ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਦਾ ਜਿਹੜਾ ਵਲੌਗ ਆ ਉਹ ਮੈਂ ਸਵੇਰ ਤੋਂ ਸ਼ੁਰੂ ਕਰਨ ਲੱਗੀ ਆ ਤੇ ਸਵੇਰ ਦੇ ਜਿਹੜੇ ਆ ਉਹ ਸੱਤ ਵੱਜਣ ਵਿੱਚ ਦਸ ਮਿੰਟ ਹੱਲੇ ਪਏ ਆ। ਸੋ ਅੱਜ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਉੱਠ ਕੇ ਜਿਹੜਾ ਆ ਉਹ ਮੈਂ ਮੇਥੀ ਧੋਤੀ ਆ, ਕਿਉਂਕਿ ਮੇਥੀ ਜਿਹੜੀ ਆ ਰਾਤੀ ਲਿਆਂਦੀ ਸੀਗੀ, ਲੇਟ ਹੀ ਲਿਆਂਦੀ ਸੀਗੀ। ਅਤੇ ਜਦੋਂ ਮੇਥੀ ਕੱਟੀ ਹੋਈ ਲਿਆਂਦੀ ਹੋਵੇ ਨਾ, ਅਤੇ ਜੇ ਉਹਨੂੰ ਰਾਤ ਨੂੰ ਧੋ ਕੇ ਰੱਖ ਦਈਏ ਤਾਂ ਕਈ ਵਾਰੀ ਜਿਹੜਾ ਉਹਦਾ ਖਰਾਬ ਹੋਣ ਦਾ ਡਰ ਰਹਿੰਦਾ ਆ। ਸੋ ਮੈਂ ਸਵੇਰੇ ਸਵੇਰੇ ਉੱਠ ਕੇ ਹੀ ਜ਼ਿਆਦਾਤਰ ਧੋ ਲੈਂਦੀ ਹਾਂ। ਕਈ ਵਾਰ ਮੈਂ ਇਹਨੂੰ ਅਗਰ ਮੈਨੂੰ ਜਲਦੀ ਹੋਵੇ, ਮੇਰੇ ਕੋਲ ਟਾਈਮ ਨਾ ਹੋਵੇ, ਤਾਂ ਮੈਂ ਇਹਨੂੰ ਕਿਸੇ ਕੱਪੜੇ ਵਿੱਚ ਬੰਨ੍ਹ ਕੇ ਅਤੇ ਵਾਸ਼ਿੰਗ ਮਸ਼ੀਨ ਦੇ ਸਪਿਨਰ ਵਿੱਚ ਵੀ ਸਪਿਨ ਕਰ ਲੈਂਦੀ ਹਾਂ ਅਤੇ ਬੜੀ ਸੋਹਣੀ ਜਿਹੜੀ ਮੇਥੀ ਆ ਉਹ ਸੁੱਕ ਜਾਂਦੀ ਆ ਔਰ ਉਸੇ ਵੇਲੇ ਫਿਰ ਜਿਹੜੀ ਬਣ ਜਾਂਦੀ ਆ। ਸੋ ਮੈਂ ਉੱਠ ਕੇ, ਜਦੋਂ ਮੈਂ ਉੱਠੀ ਸੀ ਨਾ, ਮੈਂ ਕੋਈ ਛੇ ਸਵਾ ਛੇ ਵਜੇ ਉੱਠੀ ਸੀ। ਫਿਰ ਮੈਂ ਸਭ ਤੋਂ ਪਹਿਲਾਂ ਉੱਠ ਕੇ ਜਿਹੜੀ ਉਹ ਮੇਥੀ ਧੋਤੀ ਸੀ। ਫਿਰ ਆਪਣਾ ਜਿਹੜਾ ਨਹਾਉਣ ਤੋਂ ਬਾਅਦ ਆਪਣਾ ਜਿਹੜਾ ਪਾਠ ਵਗੈਰਾ ਕਰਕੇ ਫਿਰ ਮੈਂ ਦੁਬਾਰਾ ਕਿਚਨ ਵਿੱਚ ਆਈ, ਚਾਹ ਬਣਨ ਲਈ ਰੱਖ ਦਿੱਤੀ। ਰਾਤ ਦੀ ਜਿਹੜੀ ਗਰਮ ਦਾਲ ਸੀਗੀ ਉਹਨੂੰ ਗਰਮ ਹੋਣ ਵਾਸਤੇ ਰੱਖ ਦਿੱਤਾ ਅਤੇ ਨਾਲ ਹੀ ਜਿਹੜਾ ਮੇਥੀ ਨੂੰ ਤੜਕਾ ਲਗਾ ਦਿੱਤਾ। ਮੇਥੀ ਨੂੰ ਜਿਹੜਾ ਆ, ਮੇਥੀ ਦੀ ਜਿਹੜੀ ਰੈਸਪੀ ਆ ਮੈਂ ਤੁਹਾਡੇ ਨਾਲ ਪਹਿਲਾਂ ਜਿਹੜੀ ਆਪਣੇ ਚੈਨਲ 'ਤੇ ਸ਼ੇਅਰ ਕੀਤੀ ਹੋਈ ਆ। ਸੋ ਨੋਰਮਲੀ ਆ ਜ਼ਿਆਦਾਤਰ ਜਿਹੜੀ ਮੇਥੀ ਆ ਉਹ ਮੈਂ ਨੋਨ ਸਟਿਕ ਜਿਹੜੀ ਕੜਾਹੀ ਆ ਉਹਦੇ ਵਿੱਚ ਹੀ ਬਣਾਉਂਦੀ ਹੁੰਦੀ ਆ। ਮੈਨੂੰ ਐਵੇਂ ਲੱਗਦਾ ਕਿ ਇਹਦੇ ਵਿੱਚ ਜ਼ਿਆਦਾ ਵਧੀਆ ਬਣਦੀ ਆ। ਇਹ ਸਾਡੀ ਨੋਨ ਸਟਿਕ ਨੋਨ ਸਟਿਕ ਕੜਾਹੀ ਆ ਅਤੇ ਨੋਨ ਸਟਿਕ ਜਿਹੜੇ ਭਾਂਡੇ ਆ ਘੱਟ ਹੀ ਵਰਤਣੇ ਚਾਹੀਦੇ ਆ। ਸੋ ਇਹ ਉਦੋਂ ਹੀ ਨਿਕਲਦੀ ਆ ਜਦੋਂ ਅਸੀਂ ਮੇਥੀ ਬਣਾਉਣੀ ਹੋਵੇ ਜਾਂ ਹਾਲੋ ਬਣਾਉਣੀ ਹੋਵੇ। ਸੋ ਤੜਕਾ ਲੱਗ ਗਿਆ ਆ, ਆਲੂ ਪਾ ਦਿੱਤੇ ਆ ਅਤੇ ਉਹਦੇ ਉੱਤੇ ਪਾ ਦਿੱਤੀ ਆ ਮੇਥੀ। ਸੋ ਇਹਨੂੰ ਮੈਂ ਹੁਣ ਜਿਹੜਾ ਢੱਕ ਕੇ ਰੱਖ ਦੇਣਾ ਆ ਅਤੇ ਉਨੀ ਦੇਰ ਜਿਹੜਾ ਆ ਮੇਰੀ ਚਾਹ ਵੀ ਬਣ ਗਈ ਸੀਗੀ ਅਤੇ ਮੈਂ ਜਿਹੜਾ ਆ ਸਭ ਤੋਂ ਪਹਿਲਾਂ ਜਿਹੜੀ ਹੁਣ ਚਾਹ ਪੀਣੀ ਆ।
वृक्षारोपण करते हैं तो धरती माता को छांव भी देते हैं और मनुष्य जब आते हैं, छांव में बैठते हैं, क्योंकि यहाँ गुरु महाराज आए थे तो बगैर जगह।
ਇਹ ਆ ਸਾਡਾ ਐਲੈਕਸ। ਇਹ ਉੱਡਦਾ ਬਹੁਤ ਘੱਟ ਆ ਅਤੇ ਪਿੰਜਰੇ ਵਿੱਚ ਵੀ ਬਹੁਤ ਘੱਟ ਰਹਿੰਦਾ ਆ। ਜ਼ਿਆਦਾਤਰ ਇਹ ਆਲਸ ਹੀ ਪਿਆ ਰਹਿੰਦਾ, ਇਹਨੂੰ ਨੀਂਦ ਹੀ ਆਈ ਰਹਿੰਦੀ ਆ। ਸੋ ਇਹ ਹਮੇਸ਼ਾ ਹੱਥਾਂ ਵਿੱਚ ਹੀ ਰਹਿੰਦਾ ਆ। ਇੱਧਰ ਮੈਂ ਆਰ ਓ ਲਾਇਆ ਹੋਇਆ ਸੀਗਾ ਅਤੇ ਬਾਲਟੀ ਜਿਹੜੀ ਪਾਣੀ ਦੀ ਭਰ ਗਈ ਆ। ਇਹ ਵਾਲਾ ਪਾਣੀ ਜਿਹੜਾ ਨਾ ਕੱਪੜੇ ਧੋਣ ਲਈ ਬਹੁਤ ਬੈਸਟ ਆ, ਕੱਪੜੇ ਬਹੁਤ ਸੋਹਣੇ ਨਿਖਰ ਜਾਂਦੇ ਆ।
ਸੋ ਮੇਥੀ ਜਿਹੜੀ ਆ ਉਹ ਵੀ ਬਣ ਗਈ ਆ ਅਤੇ ਮੈਂ ਜਿਹੜਾ ਮੇਥੀ ਦੀਆਂ ਪਰੌਂਠੀਆਂ ਹੀ ਬਣਾਉਂਦੀ, ਪਹਿਲਾਂ ਮੇਥੀ ਬਣਾਓ ਫਿਰ ਉਹਦੀਆਂ ਪਰੌਂਠੀਆਂ ਬਣਾਓ। ਸੋ ਸਵੇਰ ਦਾ ਸਾਰਾ ਕੰਮ ਕਰਨ ਤੋਂ ਬਾਅਦ ਹੁਣ ਮੈਂ ਹੋ ਗਈ ਹਾਂ ਤਿਆਰ ਅਤੇ ਹੁਣ ਅਸੀਂ ਚੱਲੇ ਹਾਂ ਮੇਲੇ 'ਤੇ। ਮੈਂ ਹਰ ਸਾਲ ਜਿਹੜਾ ਆ ਉਹ ਮੇਲੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੋ ਇਸ ਵਾਰ ਵੀ ਮੈਂ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕਸਰ ਵੇਰਕਾ ਅਤੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਉਹਦੇ ਉੱਤੇ ਫੁੱਲ ਵੀਡੀਓ ਮੈਂ ਜਿਹੜੀ ਆਪਣੇ ਚੈਨਲ 'ਤੇ ਸ਼ੇਅਰ ਕੀਤੀ ਹੋਈ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਫੁੱਲ ਜਿਹੜਾ ਹੈ ਮਤਲਬ ਕਿ ਪੂਰਾ ਇਹਦੇ ਬਾਰੇ ਮੈਂ ਇਤਿਹਾਸ ਬਾਰੇ ਦੱਸਿਆ ਹੋਇਆ ਆ। ਅੱਜ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਸ ਸਥਾਨ ਦੇ ਉੱਤੇ ਗੁਰੂ ਨਾਨਕ ਦੇਵ ਜੀ ਆਏ ਸਨ ਅਤੇ ਉਹ ਇੱਥੇ ਜਿਹੜਾ ਆ ਉਹ ਪਿੱਪਲ ਅਤੇ ਜੰਡ ਦਾ ਦਰਖਤ ਸੀ, ਉਹਦੇ ਹੇਠਾਂ ਬੈਠੇ ਸਨ। ਅਤੇ ਲਾਗੇ ਜਿਹੜਾ ਪਿੰਡ ਸੀ ਨਾ, ਉੱਥੇ ਜਿਹੜਾ ਸੀਗਾ ਇੱਕ ਔਰਤ ਸੀਗੀ, ਬੀਬੀ ਸੀ, ਜਿਸ ਦੇ ਬੱਚੇ ਨੂੰ ਨਾ ਸੋਕੇ ਦਾ ਰੋਗ ਸੀਗਾ ਅਤੇ ਉਸਦਾ ਜਿਹੜਾ ਬੱਚਾ ਆ ਉਸ ਰੋਗ ਦੇ ਨਾਲ ਖਤਮ ਹੋ ਗਿਆ ਸੀਗਾ। ਅਤੇ ਜਦੋਂ ਬੀਜ ਉਸ ਬੀਬੀ ਨੂੰ ਪਤਾ ਲੱਗਾ ਗੁਰੂ ਨਾਨਕ ਦੇਵ ਜੀ ਬਾਰੇ ਤਾਂ ਉਹ ਆਪਣੇ ਬੱਚੇ ਨੂੰ ਗੁਰੂ ਨਾਨਕ ਦੇਵ ਜੀ ਕੋਲ ਲੈ ਲੈ ਕੇ ਆ ਗਈ ਅਤੇ ਲਾਗੇ ਇੱਕ ਛੱਪੜੀ ਸੀ। ਗੁਰੂ ਨਾਨਕ ਦੇਵ ਜੀ ਨੇ ਛੱਪੜੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਬੱਚੇ ਨੂੰ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਵਾ ਦੇਵੋ। ਅਤੇ ਜਦੋਂ ਬੱਚੇ ਨੂੰ ਛੱਪੜੀ ਵਿੱਚ ਇਸ਼ਨਾਨ ਕਰਵਾਇਆ ਨਾ ਤਾਂ ਉਹ ਬੱਚਾ ਜਿਹੜਾ ਉਹ ਰਾਜੀ ਬਾਜੀ ਹੋ ਗਿਆ। ਸੋ ਉਦੋਂ ਗੁਰੂ ਨਾਨਕ ਦੇਵ ਜੀ ਨੇ ਉਸ ਛੱਪੜੀ ਨੂੰ ਵਰ ਦਿੱਤਾ ਕਿ ਜਦੋਂ ਵੀ ਕਿਸੇ ਨੂੰ ਇਹ ਸੋਕੇ ਦਾ ਰੋਗ ਹੋਵੇਗਾ, ਜਿਹਨੂੰ ਕਿ ਸੋਕੜਾ ਰੋਗ ਬੋਲਦੇ ਆ, ਉਹ ਇਸ ਛੱਪੜੀ ਦੇ ਵਿੱਚ ਪੰਜ ਐਤਵਾਰ ਇਸ਼ਨਾਨ ਕਰੇਗਾ ਨਾ ਤਾਂ ਉਸਦਾ ਜਿਹੜਾ ਸੋਕੜੇ ਦਾ ਰੋਗ ਆ ਉਹ ਖਤਮ ਹੋ ਜਾਵੇਗਾ। ਸੋ ਉਸ ਜਿਸ ਜਿਸ ਸਥਾਨ ਦੇ ਉੱਤੇ ਛੱਪੜੀ ਸੀ ਨਾ, ਉਸ ਸਥਾਨ ਦੇ ਉੱਤੇ ਹੁਣ ਸਰੋਵਰ ਬਣਿਆ ਹੋਇਆ ਆ। ਅਤੇ ਇਹ ਜਿਹੜਾ ਆ ਇਹ ਆ ਉਹ ਜੰਡ ਅਤੇ ਪਿੱਪਲ ਦਾ ਦਰਖਤ ਅਤੇ ਇਸ ਥ ਜਗ੍ਹਾ ਦੇ ਉੱਤੇ ਥੜਾ ਸਾਹਿਬ ਬਣਿਆ ਹੋਇਆ ਆ, ਜਿਸ ਸਥਾਨ 'ਤੇ ਜਿਹੜਾ ਗੁਰੂ ਨਾਨਕ ਦੇਵ ਜੀ ਆ ਕੇ ਬਿਰਾਜਮਾਨ ਹੋਏ ਸਨ। ਇਹ ਉਹ ਆ ਸਰੋਵਰ ਜਿਸ ਸਥਾਨ ਦੇ ਉੱਤੇ ਛੱਪੜੀ ਸੀਗੀ ਅਤੇ ਇਸ ਸਥਾਨ ਦੇ ਉੱਤੇ ਮਤਲਬ ਕਿ ਇਸ ਸਰੋਵਰ ਵਿੱਚ ਜਿਹੜੀਆਂ ਸੰਗਤਾਂ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਅਤੇ ਇਸ਼ਨਾਨ ਕਰਵਾਉਂਦੀਆਂ ਆ ਪੰਜ ਐਤਵਾਰ। ਅਤੇ ਫਿਰ ਬਾਅਦ ਵਿੱਚ ਜਦੋਂ ਐਤਵਾਰ ਪੰਜ ਐਤਵਾਰ ਪੂਰੇ ਹੋ ਜਾਂਦੇ ਆ ਨਾ, ਅਤੇ ਫਿਰ ਇੱਕ ਭੜੋਲੀ ਚੜ੍ਹਾਈ ਜਾਂਦੀ ਆ। ਪਹਿਲਾਂ ਤਾਂ ਇੱਕ ਮਿੱਟੀ ਦੀ ਭੜੋਲੀ ਹੁੰਦੀ ਸੀ ਅਤੇ ਉਹਨੂੰ ਫੁੱਲੀਆਂ ਨਾਲ ਭਰ ਕੇ ਜਿਹੜਾ ਚੜ੍ਹਾਇਆ ਜਾਂਦਾ ਸੀਗਾ ਅਤੇ ਮਤਲਬ ਇਹਦਾ ਇਹ ਹੁੰਦਾ ਹੈ ਕਿ ਬੱਚਾ ਜਿਹੜਾ ਆ ਉਹ ਭੜੋਲੀ ਵਾਂਗੂ ਜਿਹੜਾ ਆ ਉਹਦਾ ਸਰੀਰ ਹੋ ਜਾਵੇ। ਸੋ ਇਸ ਸਥਾਨ ਦੇ ਉੱਤੇ ਜਿਹੜਾ ਆ ਹਰ ਸਾਲ ਪੱਚੀ ਮਾਰਚ ਅਤੇ ਛੱਬੀ ਮਾਰਚ ਨੂੰ ਜਿਹੜਾ ਆ ਉਹ ਮੇਲਾ ਲੱਗਦਾ ਆ। ਮਤਲਬ ਕਿ ਇਹਨਾਂ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਇਸ ਸਥਾਨ ਦੇ ਉੱਪਰ ਆਏ ਸਨ।
gurudwara saheb ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਮੈਂ ਵੀ ਮੇਲੇ ਦੇ ਵਿੱਚ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ। ਮੈਨੂੰ ਜਿਹੜਾ ਆ ਉਹ ਭਾਂਡਿਆਂ ਦਾ ਬਹੁਤ ਸ਼ੌਂਕ ਆ, ਸੋ ਮੈਂ ਜਿਹੜਾ ਆ ਥੋੜ੍ਹੇ ਜਿਹੇ ਭਾਂਡੇ ਲਏ। ਮੈਨੂੰ ਲੱਗਦਾ ਕਿ ਇੱਥੇ ਜਿਹੜੀਆਂ ਚੀਜ਼ਾਂ ਆ ਨਾ ਬਹੁਤ ਸ਼ੌਂਕ ਆ, ਸੋ ਮੈਂ ਜਿਹੜਾ ਆ ਥੋੜ੍ਹੇ ਜਿਹੇ ਭਾਂਡੇ ਲਏ। ਮੈਨੂੰ ਲੱਗਦਾ ਕਿ ਇੱਥੇ ਜਿਹੜੀਆਂ ਚੀਜ਼ਾਂ ਆ ਨਾ ਥੋੜ੍ਹੀਆਂ ਸਸਤੀਆਂ ਮਿਲਦੀਆਂ ਆ।
ਸੌ ਸੌ ਰੁਪਏ ਦੇ ਆ। ਛੋਟੇ ਆ, ਆਹੋ, ਮੋੜ ਤੇ ਲੱਗਾ ਸੀ।
ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ, ਬਹੁਤ ਸਾਰੀਆਂ। ਮੈਂ ਸਾਰੀ ਵੀਡੀਓ ਨਹੀਂ ਬਣਾ ਸਕਦੀ ਸੀ ਕਿਉਂਕਿ ਤੁਹਾਨੂੰ ਪਤਾ ਆ ਭੀੜ ਦੇ ਵਿੱਚ ਵੀਡੀਓ ਬਣਾਉਣਾ ਇੱਕ ਰਿਸਕੀ ਹੁੰਦਾ ਆ ਕਿ ਕੋਈ ਤੁਹਾਡੇ ਕੋਲ ਤੁਹਾਡਾ ਕੈਮਰਾ ਜਾਂ ਮੋਬਾਈਲ ਖੋਹ ਕੇ ਨਾ ਲੈ ਜਾਵੇ। ਫਿਰ ਵੀ ਮੈਂ ਕੋਸ਼ਿਸ਼ ਕੀਤੀ ਕਿ ਕੁਝ ਕਲਿੱਪ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂ। ਹਰ ਇੱਕ ਚੀਜ਼ ਦੀਆਂ ਜਿਹੜੀਆਂ ਦੁਕਾਨਾਂ ਸੀਗੀਆਂ, ਬਟ ਮੈਨੂੰ ਜਿਹੜਾ ਜ਼ਿਆਦਾ ਸ਼ੌਂਕ ਸੀਗਾ ਭਾਂਡਿਆਂ ਦਾ ਹੀ। ਸੋ ਮੈਂ ਜਿਹੜਾ ਆ ਉਹੀ ਸ਼ੋਪ ਦੇ ਉੱਤੇ ਖਲੋਤੀ ਜਿੱਥੋਂ ਮੈਂ ਭਾਂਡੇ ਖਰੀਦਣੇ ਸੀਗੇ। ਛੋਟੀਆਂ ਛੋਟੀਆਂ ਕੜਛੀਆਂ, ਛੋਟੇ ਛੋਟੇ ਮਤਲਬ ਕਿ ਜਿਹੜੀਆਂ ਚੀਜ਼ਾਂ ਨਾ ਇੱਥੇ ਮੈਨੂੰ ਲੱਗਦਾ ਸਸਤੀਆਂ ਆ। ਅਤੇ ਜਿਹੜੇ ਕੱਪ ਸੀ ਨਾ ਉਹ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਇਨਾਂ ਦੇ ਸੀਗੇ ਅਤੇ ਸਮਝ ਹੀ ਨਹੀਂ ਲੱਗ ਰਹੀ ਸੀਗੀ ਕਿ ਕਿਹੜਾ ਡਿਜ਼ਾਇਨ ਲਈਏ ਅਤੇ ਕਿਹੜਾ ਨਾ ਲਈਏ। ਮੈਨੂੰ ਜਿਹੜਾ ਆ ਉਹ ਕੱਪ ਲੈਣ ਲਈ ਵਿੱਚ ਬਹੁਤ ਸਾਰਾ ਟਾਈਮ ਲੱਗ ਗਿਆ। ਸੋ ਇਸ ਤੋਂ ਬਾਅਦ ਜਿਹੜਾ ਮੈਂ ਘਰ ਆ ਗਈ, ਕਾਫੀ ਜ਼ਿਆਦਾ ਹਨੇਰਾ ਜਿਹੜਾ ਹੋ ਗਿਆ ਸੀਗਾ ਅਤੇ ਮੈਂ ਜਿਹੜਾ ਸਭ ਤੋਂ ਪਹਿਲਾਂ ਆ ਕੇ ਜਿਹੜਾ ਆ ਉਹ ਆਪਣਾ ਸਾਰਾ ਸਮਾਨ ਜਿਹੜਾ ਉਹ ਬਾਹਰ ਕੱਢ ਕੇ ਰੱਖਿਆ। ਸੋ ਮੈਂ ਲਿਆਂਦੀਆਂ ਤਿੰਨ ਕੜਛੀਆਂ ਅਤੇ ਇੱਕ ਮੈਸ਼ਰ। ਕੜਛੀਆਂ ਜਿਹੜੀਆਂ ਆ ਬਹੁਤ ਹੀ ਸੋਹਣੀਆਂ ਮਿਲ ਗਈਆਂ, ਸਰਵਿੰਗ ਸਪੂਨ ਕਹਿ ਸਕਦੇ ਆ ਤੁਸੀਂ ਇਹਨਾਂ ਨੂੰ, ਅਤੇ ਮਤਲਬ ਕਿ ਮੈਨੂੰ ਤਾਂ ਬਹੁਤ ਪਸੰਦ ਆਈਆਂ। ਇੱਕ ਮੈਂ ਆਪਣੇ ਵਾਸਤੇ ਖਰੀਦੀ ਅਤੇ ਬਾਕੀ ਜਿਹੜੀਆਂ ਉਹ ਮੈਂ ਚਾਚੀ ਜੀ ਲਈ ਖਰੀਦੀਆਂ ਸੀਗੀਆਂ। ਬਟ ਜਦੋਂ ਮੈਂ ਘਰ ਆਈ ਨਾ ਫਿਰ ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਆਪਣੇ ਵਾਸਤੇ ਵੀ ਇੱਕ ਹੋਰ ਲੈ ਲੈਂਦੀ। ਸੋ ਇਸ ਤੋਂ ਬਾਅਦ ਆ ਕੇ ਜਿਹੜਾ ਸਭ ਤੋਂ ਪਹਿਲਾਂ ਡਿਨਰ ਦੀ ਤਿਆਰੀ ਕੀਤੀ। ਡਿਨਰ ਕਰਨ ਤੋਂ ਬਾਅਦ ਫਿਰ ਮੈਂ ਲਏ ਦੋ ਜਾਰ। ਇਹ ਜਿਹੜੇ ਸੀਗੇ ਇਹ ਸੌ ਰੁਪਏ ਦੇ ਤਿੰਨ ਸੀਗੇ। ਮੈਨੂੰ ਬੜੇ ਕਿਊਟ ਜਿਹੇ ਲੱਗੇ। ਹਾਲੇ ਤਾਂ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਇਹਨਾਂ ਵਿੱਚ ਕੀ ਪਾਉਣਾ ਆ, ਬਟ ਵੇਖਦੇ ਹਾਂ ਹਾਲੇ ਤਾਂ ਬਸ ਮੈਂ ਲੈ ਲਏ ਕਿਉਂਕਿ ਮੈਨੂੰ ਪਸੰਦ ਸੀਗੇ। ਅਤੇ ਨਾਲ ਮੈਂ ਲਏ ਸੀਗੇ ਆਪ ਇੱਕ ਮਤਲਬ ਕਿ ਛੇ ਕੱਪਾਂ ਦਾ ਜੋੜਾ। ਉੱਥੇ ਕੱਪ ਤੁਹਾਨੂੰ ਜਿਵੇਂ ਕਿ ਦੱਸਿਆ ਬਹੁਤ ਹੀ ਸੋਹਣੇ ਸੋਹਣੇ ਸੀਗੇ। ਅਤੇ ਬਾਅਦ ਵਿੱਚ ਜਿਹੜਾ ਆ ਉਹ ਮੈਨੂੰ ਪਤਾ ਲੱਗਾ ਕਿ ਮੇਲਾ ਜਿਹੜਾ ਪੂਰਾ ਹਫ਼ਤਾ ਚੱਲਿਆ ਅਤੇ ਮਤਲਬ ਇਹ ਐਤਵਾਰ ਤੋਂ ਲੈ ਕੇ ਐਤਵਾਰ ਤੱਕ ਚੱਲਿਆ। ਅਤੇ ਇੱਧਰ ਐਲੈਕਸ ਵੇਖ ਲਓ, ਉਹਨੂੰ ਤਾਂ ਮੇਰੇ ਤੋਂ ਜ਼ਿਆਦਾ ਐਕਸਾਈਟਮੈਂਟ ਆ ਚੀਜ਼ਾਂ ਦੇਖਣ ਦੀ, ਬਟ ਉਹ ਮੇਰੇ ਹੱਥ ਵਿੱਚ ਨਹੀਂ ਆਉਂਦਾ ਕਿਉਂਕਿ ਉਹ ਮੈਨੂੰ ਜਿਹੜਾ ਉਹ ਦੰਦੀਆਂ ਵੱਢਦਾ ਹੈ ਅਤੇ ਮੈਂ ਉਹਨਾਂ ਨੂੰ ਬਹੁਤ ਘੱਟ ਫੜਦੀ ਹਾਂ। ਸੋ ਸਭ ਤੋਂ ਪਹਿਲਾਂ ਮੈਂ ਜਾਰ ਵਿਖਾਏ ਬੱਚਿਆਂ ਨੂੰ ਅਤੇ ਨਾਲ ਲਿਆਂਦੇ ਕੱਪ। ਜੇ ਮੇਰੇ ਵੱਸ ਵਿੱਚ ਹੁੰਦਾ ਸ਼ਾਇਦ ਮੈਂ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਲੈ ਆਉਂਦੀ, ਬਟ ਮੈਂ ਬਸ ਇੰਨੀਆਂ ਹੀ ਚੀਜ਼ਾਂ ਲੈ ਕੇ ਆਈ ਹਾਂ। ਸੋ ਅੱਜ ਦੇ ਵਲੋਗ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਸਤਿ ਸ਼੍ਰੀ ਅਕਾਲ।